ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਹਾਂ ਜੀ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਇਸ ਚੈਨਲ ਤੇ ਆਪਾਂ ਵਲੋਗਿੰਗ ਦੇ ਨਾਲ ਨਾਲ ਤੁਹਾਨੂੰ ਮੋਟੀਵੇਸ਼ਨ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰੀਦੀ ਏ, ਉਹਨਾਂ ਨਾਲ ਜਿਹੜੇ ਨਿਰਾਸ਼ ਹੋ ਜਾਂਦੇ ਆ ਕਿ ਸਾਡੇ ਕੋਲ ਕੋਈ ਕੰਮਕਾਰ ਨਹੀਂ ਹੈਗਾ, ਅਸੀਂ ਘਰ ਬੈਠੇ ਹੋਏ ਆ, ਅਸੀਂ ਕੀ ਕਰੀਏ ਕੀ ਕਰੀਏ, ਹੈ ਨਾ, ਉਹਨਾਂ ਲਈ ਇਹ ਵੀਡੀਓ ਬਹੁਤ ਵਧੀਆ ਵੀਡੀਓ। ਵੀਡੀਓ ਐਂਡ ਤੱਕ ਦੇਖਣਾ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਤੇ ਲਾਈਕ ਵੀ ਕਰ ਦੇਣਾ, ਠੀਕ ਹੈ ਜੀ। ਬਹੁਤ ਹੀ ਮੋਟੀਵੇਟ ਵੀਡੀਓ ਹੈ। ਤੁਸੀਂ ਅਗਰ ਇਸ ਵੀਡੀਓ ਨੂੰ ਸਮਝ ਗਏ ਨਾ ਤੇ ਤੁਸੀਂ ਮੇਰੀ ਗੱਲ ਮੰਨ ਗਏ ਤੇ ਸੱਚੀ ਗੱਲ ਹੈ, ਤੁਹਾਨੂੰ ਕਿਸੇ ਦੇ ਹੱਥਾਂ ਨਾਲ ਵੇਖਣ ਦੀ ਜ਼ਰੂਰਤ ਨਹੀਂ ਹੈਗੀ, ਕਿਸੇ ਕੋਲੋਂ ਮੰਗ ਮਤਲਬ ਕੰਮ ਮੰਗਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਘਰ ਬੈਠ ਕੇ ਸੀ ਬੈਠ ਕੇ ਮਤਲਬ ਕਿ ਦਸ ਤੋਂ ਪੰਦਰਾਂ ਹਜ਼ਾਰ ਅਰਨ ਜਿਹੜਾ ਆਪਣਾ ਤੁਸੀਂ ਕਰ ਸਕਦੇ ਹੋ। ਕਿਸ ਤਰ੍ਹਾਂ ਕਰ ਸਕਦੇ ਹੋ? ਕਿਉਂਕਿ ਮੈਂ ਖੁਦ ਕਰਦੀ ਹਾਂ ਤੇ ਇਸੇ ਕਰਕੇ ਮੈਂ ਤੁਹਾਨੂੰ ਮੋਟੀਵੇਟ ਕਰ ਰਹੀ ਹਾਂ ਕਿ ਤੁਸੀਂ ਵੀ ਨਿਰਾਸ਼ ਨਾ ਹੋਇਆ ਕਰੋ ਕਿ ਸਾਡੇ ਕੋਲ ਕੋਈ ਕੰਮ ਨਹੀਂ ਹੈਗਾ, ਅਸੀਂ ਬਾਹਰ ਜਾ ਕੇ ਕੋਈ ਕੰਮ ਨਹੀਂ ਕਰ ਸਕਦੇ, ਆਪਾਂ ਦੂਸਰਿਆਂ ਕੋਲ ਜਾ ਜਾ ਕੇ ਕੰਮ ਮੰਗਦੇ ਹਾਂ, ਹਨਾ। ਹੁਣ ਜਿਵੇਂ ਮੰਨ ਲਓ ਮੈਂ ਪੈਕਿੰਗ ਦਾ ਕੰਮ ਇੱਥੇ ਨਾਲ ਦੇ ਨਾਲ ਕਰਦੀ ਰਹਿੰਦੀ ਹਾਂ ਘਰੇ ਬੈਠ ਕੇ, ਮੇਰਾ ਸਟਿਚਿੰਗ ਦਾ ਵੀ ਕੰਮ ਹੈਗਾ ਤੇ ਮੇਰਾ YouTube channel ਵੀ ਹੈਗਾ, ਤਿੰਨ ਕੰਮ ਨੇ ਮੇਰੇ। ਤੇ ਬਹੁਤ ਸਾਰੇ ਮੇਰੇ ਭੈਣ ਭਰਾ ਮੈਨੂੰ ਕਮੈਂਟ ਕਰਦੇ ਆ ਕਿ ਦੀਦੀ ਸਾਨੂੰ ਵੀ ਪੈਕਿੰਗ ਦਾ ਕੰਮ ਚਾਹੀਦਾ, ਸਾਨੂੰ ਵੀ ਪੈਕਿੰਗ ਦਾ ਕੰਮ ਚਾਹੀਦਾ। ਤੇ ਮੈਂ ਉਹਨਾਂ ਭੈਣ ਭਰਾਵਾਂ ਲਈ ਇਹ ਵੀਡੀਓ ਖਾਸ ਕਰਕੇ ਬਣਾਈ ਹੈ ਕਿ ਦੇਖੋ, ਇਹ ਪਹਿਲੀ ਗੱਲ ਤਾਂ ਇਹ ਮੈਂ ਤੁਹਾਨੂੰ ਹਮੇਸ਼ਾ ਦੱਸਦੀ ਹੁੰਦੀ ਹਾਂ, ਇਹ ਕੰਮ ਮੇਰਾ ਨਹੀਂ ਹੈਗਾ। ਇਹ ਕੰਮ ਵੀ ਇੱਥੇ ਫੈਕਟਰੀਆਂ ਵਿੱਚ ਠੇਕੇਦਾਰ ਲੈ ਕੇ ਆਉਂਦੇ ਨੇ, ਘਰਾਂ ਦੇ ਵਿੱਚ ਕੰਮ ਦਿੰਦੇ ਆ, ਠੀਕ ਹੈ। ਇਹ ਬਾਹਰ ਨਹੀਂ ਕੰਮ ਜਾਂਦਾ ਹੈਗਾ, ਸਿਰਫ ਲੁਧਿਆਣੇ ਵਿੱਚ ਹੈਗਾ ਏ। ਤੇ ਤੁਸੀਂ, ਮੈਂ ਤੁਹਾਨੂੰ ਇਹ ਵੀ ਕਹਿੰਦੀ ਹੁੰਦੀ ਹਾਂ, ਤੁਸੀਂ ਜਿਹੜੇ ਲੁਧਿਆਣੇ ਦੇ ਆਸ-ਪਾਸ ਲੋਕ ਮੈਨੂੰ ਕਮੈਂਟ ਕਰਦੇ ਆ, ਜਿਹੜੇ ਕੋਲ ਰਹਿੰਦੇ, ਉਹ ਤੁਸੀਂ ਲੁਧਿਆਣੇ ਫੈਕਟਰੀਆਂ 'ਚ ਜਾ ਕੇ ਕਿਤੇ ਵੀ ਪਤਾ ਕਰਕੇ ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਮਾਲ ਲੈ ਸਕਦੇ ਹੋ, ਕਿਉਂਕਿ ਉਹ ਜਿਹੜੇ ਹੈਗੇ ਨੇ ਨਾ ਇੱਕ ਗਰੰਟਡ ਮੰਗਦੇ ਹੁੰਦੇ ਨੇ ਵੀ ਸਾਨੂੰ ਇੱਕ ਗਰੰਟਡ ਚਾਹੀਦਾ ਹੈ, ਠੀਕ ਹੈ। ਉਹ ਤੁਸੀਂ ਗਰੰਟਡ ਆਪਣਾ ਖੁਦ ਆਪ ਬਣ ਸਕਦੇ ਹੋ। ਤੁਸੀਂ ਖੁਦ ਹੀ ਜਾ ਕੇ ਉੱਥੇ ਗੱਲਬਾਤ ਕਰਕੇ ਖੁਦ ਹੀ ਆਪਣਾ ਪ੍ਰੂਫ ਦੇ ਕੇ ਤੇ ਤੁਸੀਂ ਇਹ ਕੰਮ ਲੈ ਸਕਦੇ ਹੋ। ਇਹ ਤਾਂ ਗੱਲ ਹੋ ਗਈ ਇਹ ਵਾਲੀ ਪੈਕਿੰਗ ਦੀ। ਦੂਸਰੀ ਗੱਲ ਇਹ ਹੈਗੀ ਏ ਕਿ ਜਿਹੜੀਆਂ ਮੇਰੀਆਂ ਭੈਣਾਂ ਘਰੇ ਬੱਚੇ ਸੰਭਾਲਦੀਆਂ ਨੇ, ਬਾਹਰ ਕੰਮ ਨਹੀਂ ਕਰ ਸਕਦੀਆਂ, ਜਿਹੜੇ ਮੇਰੇ ਭੈਣ ਭਰਾ ਜਿਵੇਂ ਹੈਂਡੀਕੈਪ ਹੋ ਜਾਂਦੇ ਨੇ, ਹਨਾ, ਉਹਨਾਂ ਦੇ ਸਰੀਰ ਦੇ ਕੋਈ ਨਾ ਕਿਸੇ ਅੰਗ ਨੂੰ ਕੁਛ ਨਾ ਕੁਛ ਇੱਦਾਂ ਦਾ ਹੋ ਜਾਂਦਾ ਕਿ ਉਹ ਵਿਚਾਰੇ ਬਾਹਰ ਜਾ ਕੇ ਕੰਮ ਨਹੀਂ ਕਰ ਸਕਦੇ। ਤੀਸਰੇ ਹੈਗੇ ਨੇ ਬਜ਼ੁਰਗ ਲੋਕ ਜਿਹੜੇ ਉਹ ਵੀ ਬਾਹਰ ਜਾ ਕੇ ਕੰਮ ਨਹੀਂ ਕਰ ਸਕਦੇ। ਉਹਨਾਂ ਲਈ ਬਹੁਤ ਵਧੀਆ ਇਹ ਵੀਡੀਓ ਮੈਂ ਅੱਜ ਲੈ ਕੇ ਆਈ ਹਾਂ ਤੇ ਬਹੁਤ ਵਧੀਆ ਮੈਂ ਤੁਹਾਨੂੰ ਜਾਣਕਾਰੀ ਦਵਾਂਗੀ। ਤੇ ਤੁਸੀਂ ਵੀਡੀਓ ਫੁੱਲ ਦੇਖ ਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ, ਲਾਈਕ ਵੀ ਕਰਨਾ, ਠੀਕ ਹੈ ਜੀ। ਤੇ ਸੋਹਣਾ ਜਿਹਾ ਕਮੈਂਟ ਵੀ ਕਰਨਾ, ਕਿਉਂਕਿ ਮੈਨੂੰ ਵੀ ਹੌਸਲਾ ਹੋਵੇ ਕਿ ਹਾਂ ਮੇਰੇ ਭੈਣ ਭਰਾ ਜਿਹੜੇ ਆ ਨਾ ਵੀ ਮੇਰੀ ਗੱਲ ਤੇ ਗੌਰ ਕਰਦੇ ਆ, ਹਨਾ। ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਮੈਂ ਵੀ ਇੱਕ ਟਾਈਮ ਸੀਗਾ ਮੈਂ ਵੀ ਨਿਰਾਸ਼ ਹੋ ਗਈ ਸੀਗੀ, ਮੈਂ ਵੀ ਬੜੀ ਨਿਰਾਸ਼ ਸੀਗੀ, ਮੈਂ ਕੀ ਕਰਾਂ ਮੈਂ ਕੀ ਕਰਾਂ, ਹਨਾ, ਐਸਾ ਕਿ ਜਿਹਦੇ ਨਾਲ ਸਾਡੇ ਘਰ ਦਾ ਵਧੀਆ ਗੁਜ਼ਾਰਾ ਹੋਵੇ, ਜਿਹਦੇ ਨਾਲ ਵਧੀਆ ਸਾਡਾ ਟਾਈਮ ਪਾਸ ਹੋਵੇ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਬਹੁਤ ਹੈ, ਹਰ ਕਿਸੇ ਨੂੰ ਜ਼ਰੂਰਤ ਹੈਗੀ ਹੈ ਪੈਸੇ ਦੀ, ਠੀਕ ਹੈ ਜੀ।
ਤੇ ਉਹ ਕੰਮ ਹੈਗਾ, ਘਰ ਬੈਠ ਕੇ ਆਪਾਂ ਇਹ ਕੰਮ ਕਰ ਸਕਦੇ ਹਾਂ ਕਿ ਦੇਖੋ, ਇੱਕ ਫੋਨ ਜਿਹੜਾ ਨਾ, ਅੱਜ ਬੱਚੇ ਤੋਂ ਲੈ ਕੇ ਬਜ਼ੁਰਗ ਬਜ਼ੁਰਗ ਤੱਕ ਫੋਨ ਜਿਹੜੇ ਸਾਰੇ ਹੀ ਚਲਾ ਲੈਂਦੇ ਆ, ਹਨਾ। ਜੇ ਆਪਾਂ ਨੂੰ ਫੋਨ ਦਾ ਨੰਬਰ ਡਾਇਲ ਕਰਨਾ ਆਉਂਦਾ, ਉਹਨੂੰ ਬੰਦ ਕਰਨਾ ਆਉਂਦਾ, ਤਾਂ ਸਮਝੋ ਤੁਹਾਨੂੰ ਫੋਨ ਚਲਾਉਣਾ ਆਉਂਦਾ ਹੈ। ਬਸ ਥੋੜ੍ਹੀ ਜਿਹੀ ਮਿਹਨਤ ਕਰਨ ਦੀ ਜ਼ਰੂਰਤ ਹੈ ਕਿ ਤੁਹਾਨੂੰ ਸਿੱਖਣਾ ਪੈਣਾ ਹੈ ਥੋੜ੍ਹਾ ਜਿਹਾ ਕੰਮ। ਕੰਮ ਕੀ ਹੈ? YouTube channel ਤੇ Facebook ਤੇ ਤੁਸੀਂ ਆਪਣਾ ਚੈਨਲ ਬਣਾ ਸਕਦੇ ਹੋ। YouTube ਸਭ ਤੋਂ ਬੈਸਟ ਵਧੀਆ ਐਪ ਹੈਗੀ ਹੈ ਕਿ ਜਿਹੜਾ ਤੁਸੀਂ ਘਰ ਬੈਠ ਕੇ ਤੁਸੀਂ ਦਸ ਤੋਂ ਪੰਦਰਾਂ ਹਜ਼ਾਰ ਤੱਕ ਅਰਨ ਕਰ ਸਕਦੇ ਹੋ, ਠੀਕ ਹੈ ਜੀ। ਚੈਨਲ ਬਣਾਉਣ ਦਾ, ਜੇ ਤੁਸੀਂ ਮੇਰੇ ਨਾਲ ਜੁੜੋਗੇ, ਤੁਸੀਂ ਚੈਨਲ ਸਬਸਕ੍ਰਾਈਬ ਕਰੋਗੇ, ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਵਾਂਗੀ ਕਿੱਦਾਂ ਚੈਨਲ ਬਣਾਈਦਾ, ਜਿਹਨਾਂ ਨੂੰ ਨਹੀਂ ਬਣਾਉਣਾ ਆਉਂਦਾ ਹੈਗਾ ਵੀ ਉਹਨੂੰ ਕਿੱਦਾਂ ਚੈਨਲ ਬਣਾਈਦਾ ਹੈ ਤੇ ਕੀ ਕੀ ਉਹਦੇ ਵਿੱਚ ਆਪਾਂ ਨੂੰ ਚਾਹੀਦਾ ਹੁੰਦਾ ਹੈ, ਕਿਹੜਾ ਕਿਹੜਾ ਆਪਾਂ ਪ੍ਰੋਸੈਸ ਪੂਰਾ ਕਰਨਾ ਹੁੰਦਾ ਹੈ ਉਸ ਚੈਨਲ ਵਿੱਚ, ਠੀਕ ਹੈ ਜੀ। ਉਹ ਤੁਹਾਡੇ ਨਾਲ ਸਾਰਾ ਮੈਂ ਸ਼ੇਅਰ ਕਰਾਂਗੀ। ਤੇ ਤੁਸੀਂ ਬਸ ਜਿਨ੍ਹਾਂ ਨੂੰ ਫੋਨ ਚਲਾਉਣਾ ਆਉਂਦਾ ਹੈ, ਉਹਨਾਂ ਨੂੰ ਸਭ ਕੁਝ ਕਰਨਾ ਆਉਂਦਾ, ਬਸ ਥੋੜ੍ਹੀਆਂ ਐਪਾਂ ਹੁੰਦੀਆਂ ਨੇ, ਸਭ ਕੁਝ YouTube ਤੋਂ ਹੀ ਸਿੱਖਣ ਨੂੰ ਮਿਲਦਾ। ਤੁਸੀਂ ਰਿਸਰਚ ਮਾਰ ਕੇ YouTube ਤੋਂ ਹੀ ਸਿੱਖ ਸਕਦੇ ਹੋ। ਦੋ ਤਿੰਨ ਐਪਾਂ ਹੁੰਦੀਆਂ ਨੇ, ਜਿਵੇਂ ਆਪਾਂ ਐਡੀਟਿੰਗ ਕਰਨੀ, ਥੰਬਨੇਲ ਬਣਾਉਣਾ, ਵੋਇਸ ਕਿਵੇਂ ਆਪਾਂ ਓਵਰ ਕਰਨੀ ਹੈ ਨਾ, ਤੇ ਬੋਲ ਕੇ ਵੀ ਬਣਾ ਸਕਦੇ ਹੋ, ਵਿਦਆਊਟ ਫੇਸ ਬਣਾ ਸਕਦੇ ਹੋ। ਜਿਹੜੇ ਫੇਸ ਨਹੀਂ ਦਿਖਾਉਣਾ ਚਾਹੁੰਦੇ, ਵਿਦਆਊਟ ਫੇਸ ਚੈਨਲ ਵੀ ਆਪਣਾ ਬਣਾ ਸਕਦੇ ਹੋ, ਠੀਕ ਹੈ ਜੀ। ਹਿੰਮਤ ਨਹੀਂ ਹਾਰਨੀ ਹੈਗੀ। ਤੁਸੀਂ ਇਹ ਸੋਚ ਕੇ ਚੈਨਲ ਬਣਾਓ ਨਾ ਕਿ ਅਸੀਂ ਵੀ ਗਰੋ ਹੋਵਾਂਗੇ, ਅਸੀਂ ਵੀ ਹੋਵਾਂਗੇ। ਮੈਨੂੰ ਥੋੜ੍ਹਾ ਟਾਈਮ ਲੱਗ ਗਿਆ ਸੀਗਾ ਕਿਉਂਕਿ ਮੈਨੂੰ ਵੀ ਕੋਈ ਇਹਦਾ ਬਾਰੇ ਕੋਈ ਨੌਲੇਜ ਨਹੀਂ ਸੀ ਹੈਗੀ। ਮੈਂ ਵੀ YouTube YouTube ਤੋਂ ਸਰਚ ਮਾਰ ਮਾਰ ਕੇ ਸਿੱਖੀ ਸੀਗੀ ਤੇ ਚੈਨਲ ਬਣਾਇਆ ਸੀਗਾ, ਤੇ ਅੱਜ ਮੇਰਾ ਚੈਨਲ ਮੋਨੋਟਾਈਜ਼ ਵੀ ਹੈਗਾ, ਤੇ ਚਲੋ ਦੋ ਪੈਸੇ ਵੀ ਆਪਾਂ ਕਮਾ ਲੈਂਦੇ ਹਾਂ। ਤੇ ਇਸ ਚੈਨਲ ਤੇ ਮੈਂ ਵਲੋਗਿੰਗ ਦੇ ਨਾਲ ਨਾਲ ਤੁਹਾਨੂੰ ਸਾਰਾ ਕੁਝ ਇਹ ਦੱਸਾਂਗੀ ਵੀ, ਹਨਾ। ਤੁਸੀਂ ਕਮੈਂਟ ਕਰਕੇ ਮੈਨੂੰ ਪੁੱਛਿਓ ਕਿ ਕਿੱਦਾਂ ਚੈਨਲ ਬਣਦਾ, ਉਹ ਵੀ ਤੁਹਾਨੂੰ ਦੱਸੂੰਗੀ ਕੀ ਕੀ ਪ੍ਰੋਸੈਸ ਪੂਰਾ ਕਰਨਾ ਪੈਂਦਾ। ਹੁਣ ਤਾਂ ਬਹੁਤ ਹੀ ਸੌਖਾ ਕੰਮ ਹੋ ਗਿਆ। ਹੁਣ ਤਾਂ ਸ਼ੋਰਟਸ ਤੇ ਪਹਿਲਾਂ ਤੇ ਹਜ਼ਾਰ ਚਾਹੀਦੇ ਹੁੰਦੇ ਸੀ, ਹੁਣ ਤਾਂ ਪੰਜ ਸੌ ਵਿੱਚ ਹੀ ਮੋਨੋਟਾਈਜ਼ ਹੋ ਜਾਂਦਾ ਏ। ਤੇ ਬਸ ਮੈਂ ਇਹੀ ਤੁਹਾਡੇ ਨਾਲ ਅੱਜ ਦੀ ਵੀਡੀਓ ਥੋੜ੍ਹੀ ਜਿਹੀ ਸ਼ੇਅਰ ਕਰਨਾ ਚਾਹੁੰਦੀ ਸੀਗੀ ਕਿ ਤੁਸੀਂ ਘਰ ਬੈਠ ਕੇ ਵਧੀਆ, ਜਿਹੜੇ ਅਨਪੜ੍ਹ ਲੋਕ ਵੀ ਹੈਗੇ ਨੇ, ਉਹ ਵੀ ਇਸ ਜਿਹੜਾ YouTube channel ਹੈ ਬਣਾ ਕੇ ਉਸ ਤੋਂ ਪੈਸੇ ਅਰਨ ਕਰ ਸਕਦੇ ਨੇ। ਤੁਹਾਨੂੰ ਕੋਈ ਜ਼ਰੂਰਤ ਨਹੀਂ ਹੈਗੀ ਵੀ ਬਾਹਰ ਜਾਣ ਦੀ, ਇਹਦੇ ਵਿੱਚ ਕੋਈ ਡਿਗਰੀ ਦੀ ਜ਼ਰੂਰਤ ਨਹੀਂ ਹੈਗੀ, ਕੋਈ ਕੋਰਸ ਦੀ ਜ਼ਰੂਰਤ ਨਹੀਂ ਹੈਗੀ, ਠੀਕ ਹੈ। ਕੋਈ ਵੀ ਇੰਨਾ ਇਹ ਨਹੀਂ ਹੈਗਾ ਕਿ ਅਸੀਂ ਪੜ੍ਹੇ ਹੋਈਏ। ਅਨਪੜ੍ਹ ਲੋਕ ਵੀ ਤੁਸੀਂ ਇਸ YouTube ਤੇ ਚੈਨਲ ਬਣਾ ਕੇ ਆਪਣੀ ਸੋਹਣੀ ਅਰਨ ਕਰ ਸਕਦੇ ਹੋ। ਤੇ ਬਸ ਅੱਜ ਦੀ ਇਹ ਜਿਹੜੀ ਵੀਡੀਓ ਮੈਂ ਤੁਹਾਡੇ ਨਾਲ ਇਸੇ ਕਰਕੇ ਬਣਾਈ ਹੈ ਕਿ ਮੇਰੇ ਭੈਣ ਭਰਾ ਸਾਰੇ ਨਿਰਾਸ਼ ਨਾ ਹੋਣ ਤੇ ਤੁਸੀਂ ਵੀ ਆਪਣਾ ਚੈਨਲ ਬਣਾਓ, ਕਿਸੇ ਵੀ ਰਿਲੇਟਡ ਬਣਾਓ। ਉਹ ਤੁਸੀਂ ਆਪ ਦੇਖਣਾ, ਖੁਦ ਦੇਖਣਾ ਕਿ ਤੁਸੀਂ ਕਿਸ ਬੇਸ ਤੇ ਚੈਨਲ ਬਣਾ ਸਕਦੇ ਹੋ, ਕਿਉਂਕਿ ਹਰ ਕਿਸੇ ਦੇ ਵਿੱਚ ਕੋਈ ਨਾ ਕੋਈ ਕੁਆਲਿਟੀ ਜ਼ਰੂਰ ਹੁੰਦੀ ਹੈ, ਉਹਨੂੰ ਪਛਾਣਨ ਦੀ ਜ਼ਰੂਰ ਹੁੰਦੀ ਹੈ। ਪਹਿਚਾਣੋ ਕਿ ਤੁਸੀਂ ਕੀ ਕਰ ਸਕਦੇ ਹੋ। ਕੋਈ ਵਧੀਆ ਕੁਕਿੰਗ ਕਰ ਸਕਦਾ ਹੈ, ਕੋਈ ਵਧੀਆ ਮੇਕਅਪ ਕਰ ਸਕਦੀ ਹੈ ਔਰਤ, ਕੋਈ ਵਧੀਆ ਵਧੀਆ ਡਿਸ਼ਿਸ ਬਣਾ ਸਕਦੀ, ਹਰ ਚੀਜ਼ ਮਤਲਬ ਘਰ ਦਾ ਸਮਾਨ ਬਣਾ ਸਕਦੀ। ਕੁਛ ਵੀ ਆਪਣੇ 'ਚ ਹੁਨਰ ਜਿਹੜਾ ਉਹ ਪਹਿਚਾਨੋ। ਛੋਟੇ ਬੇਬੀ ਨੇ, ਉਹਨਾਂ ਨੂੰ ਕਿਵੇਂ ਸੰਭਾਲਣਾ ਉਹ ਵੀ ਦੱਸ ਸਕਦੇ ਹੋ ਤੁਸੀਂ YouTube 'ਤੇ। ਬਹੁਤ ਕੰਮ ਨੇ ਇੱਦਾਂ ਦੇ। ਬਜ਼ੁਰਗ ਜਿਹੜੇ ਹੁੰਦੇ ਉਹਨਾਂ ਨੂੰ ਤਜਰਬਾ ਹੁੰਦਾ ਜ਼ਿੰਦਗੀ ਦਾ, ਉਹ ਗੱਲਾਂ ਬਾਤਾਂ ਦਾ ਚੈਨਲ ਬਣਾ ਸਕਦੇ ਨੇ। ਕਿਸੇ ਵੀ ਤਰ੍ਹਾਂ ਦਾ ਚੈਨਲ ਬਣਾ ਕੇ ਤੁਸੀਂ ਆਪਣਾ ਘਰ ਬੈਠ ਕੇ ਸੋਹਣੀ ਕਮਾਈ ਕਰ ਸਕਦੇ ਹੋ। ਬਸ ਮੈਂ ਤਾਂ ਇੰਨਾ ਕੁ ਤੁਹਾਡੇ ਨਾਲ ਅੱਜ ਸ਼ੇਅਰ ਕਰਨਾ ਸੀਗਾ ਕਿ ਨਿਰਾਸ਼ ਨਾ ਹੋਇਆ ਕਰੋ ਜਦੋਂ ਮੇਰੇ ਭੈਣ ਭਰਾ ਕਮੈਂਟ ਕਰਦੇ ਨਾ, ਅਸੀਂ ਸਾਨੂੰ ਵੀ ਕੰਮ ਦੀ ਬਹੁਤ ਜ਼ਰੂਰਤ ਹੈ, ਸਾਨੂੰ ਵੀ ਬਹੁਤ ਜ਼ਰੂਰਤ ਹੈ। ਤੇ ਮੇਰਾ ਸੱਚੀ ਗੱਲ ਮਨ ਖੁਦ ਨੂੰ ਇਹ ਹੁੰਦਾ ਕਿ ਕਾਸ਼ ਮੇਰਾ ਕੰਮ ਹੁੰਦਾ ਆਪਣਾ, ਮੈਂ ਸਭ ਨੂੰ ਦਿੰਦੀ ਕਿ ਸਾਰੇ ਕੰਮ ਕਰਦੇ, ਬਸ ਬਸ ਨਹੀਂ ਚੱਲਦਾ। ਚਲੋ ਕਿਸੇ ਨਾ ਕਿਸੇ ਦਿਨ ਪਰਮਾਤਮਾ ਸੁਣੂਗਾ, ਇੱਥੇ ਤੱਕ ਲੈ ਆਂਦਾ ਵਾਹਿਗੁਰੂ ਨੇ, ਤੇ ਅੱਗੇ ਵੀ ਤੁਹਾਡੀਆਂ ਦੁਆਵਾਂ, ਤੁਹਾਡੀ ਕਿਰਪਾ ਨਾਲ ਸਭ ਕੁਝ ਠੀਕ ਹੋਵੇਗਾ। ਤੇ ਲੋ ਜੀ, ਅੱਜ ਦੀ ਵੀਡੀਓ ਐਨੀ ਕੁ ਹੈ। ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਵੱਧ ਤੋਂ ਵੱਧ ਲਾਈਕ ਕਰਨਾ। ਫਿਰ ਮਿਲਾਂਗੇ ਆਪਾਂ, ਬਾਏ ਬਾਏ।